ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਤੁਹਾਡੇ ਵਾਸਤੇ ਬਹੁਤ ਹੀ ਸੋਹਣੀ ਕੋਟਨ ਦੀ ਕਲੈਕਸ਼ਨ। ਕੋਟਨ ਬਸ ਆਪਣੇ ਕੋਲ ਬਹੁਤ ਹੀ ਲਿਮਟਿਡ ਜਿਹੀ ਰਹਿ ਗਈ ਹੈ, ਕਿਉਂਕਿ ਕੋਟਨ ਦੀ ਡਿਮਾਂਡ ਹੀ ਇੰਨੀ ਜ਼ਿਆਦਾ ਆ ਰਹੀ ਹੈ। ਜਦੋਂ ਵੀ ਆਪਾਂ ਕੋਟਨ ਦੀ ਵੀਡੀਓ ਪਾਉਂਦੇ ਹਾਂ ਤੇ ਉਹ ਬਸ ਸਾਰੇ ਦੇ ਸਾਰੇ ਸੂਟ ਸੇਲ ਹੋ ਜਾਂਦੇ ਆ। ਠੀਕ ਹੈ ਜੀ, ਸੂਟ ਬਹੁਤ ਹੀ ਪਿਆਰੇ ਨੇ, ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਆਪਣੇ ਸਟੇਟਸ ਤੇ ਲਗਾਉਂਦੇ ਨੇ। ਠੀਕ ਹੈ ਜੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਫੋਨਪੇ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ। ਠੀਕ ਹੈ, ਤੇ ਐਡਰੈਸ ਸਾਡਾ ਹੋਏਗਾ ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ। ਠੀਕ ਹੈ ਜੀ, ਚਲੋ ਦੇਖਦੇ ਹਾਂ ਅੱਜ ਦੇ ਪਿਆਰੇ ਪਿਆਰੇ ਸੂਟ। ਲਓ ਜੀ, ਕੋਟਨ ਦੀ ਜਿਵੇਂ ਤੁਸੀਂ ਡਿਮਾਂਡ ਕਰ ਰਹੇ ਹੋ, ਉਵੇਂ ਹੀ ਆਪਾਂ ਕੋਟਨ ਤੁਹਾਡੇ ਵਾਸਤੇ ਲੈ ਕੇ ਆ ਰਹੇ ਹਾਂ। ਠੀਕ ਹੈ, ਪਰ ਕੋਟਨ ਦਾ ਸਟਾਕ ਰਹਿ ਗਿਆ ਲਿਮਟਿਡ ਤੇ ਜਲਦੀ ਜਲਦੀ ਤੁਸੀਂ ਲੈ ਲੈਣਾ ਹੈ। ਠੀਕ ਹੈ, ਯੈਲੋ ਕਲਰ ਆ ਗਿਆ ਕੋਟਨ ਦੇ ਵਿੱਚ, ਪਿਓਰ ਕੋਟਨ ਦਾ ਸਟੱਫ ਹੋਊਗਾ, ਉੱਪਰ ਹੋਏਗਾ ਹਾਈਲਾਈਟ ਵਰਕ। ਠੀਕ ਹੈ, ਆਰੀ ਦਾ ਵਰਕ ਉੱਪਰ ਹਾਈਲਾਈਟ ਕੀਤਾ ਹੋਇਆ। ਨਾਲ ਆਊਗੀ ਜੀ ਇਸ ਤਰ੍ਹਾਂ ਦੀ ਬਾਟਮ। ਠੀਕ ਹੈ, ਲਾਈਨਾਂ ਵਾਲੀ ਲਹਿਰੀਏ ਵਾਲੀ ਬਾਟਮ ਆਊਗੀ ਤੇ ਪਿਓਰ ਸ਼ਿਫੋਨ ਦਾ ਦੁਪੱਟਾ ਆਊਗਾ। ਠੀਕ ਹੈ, ਪਿਓਰ ਦੇ ਦੁਪੱਟੇ ਦੀ, ਮਸਲੀਨ ਦੇ ਦੁਪੱਟੇ ਦੀ ਕਾਫੀ ਡਿਮਾਂਡ ਆ। ਹਾਂਜੀ, ਇਹ ਆ ਗਿਆ ਪਿਓਰ ਸ਼ਿਫੋਨ ਦੁਪੱਟਾ। ਸੂਟ ਦਾ ਪ੍ਰਾਈਸ ਲੱਗੇਗਾ ਜੀ 850। ਕਲਰ ਤੁਹਾਨੂੰ ਦਿਖਾ ਦਿੰਦੇ ਆ। ਸਕਰੀਨਸ਼ਾਟ ਲੈ ਕੇ ਜਿਹੜਾ ਵੀ ਸੂਟ ਤੁਸੀਂ ਲੈਣਾ ਹੈ, ਉਹਦਾ ਸਕਰੀਨਸ਼ਾਟ ਲੈ ਕੇ ਨਾਲ ਦੀ ਨਾਲ ਪੇਮੈਂਟ ਕਰਕੇ ਸੂਟ ਬੁੱਕ ਕਰਾ ਲਿਆ ਕਰੋ, ਜ਼ਿਆਦਾ ਟਾਈਮ ਸੂਟ ਨਹੀਂ ਰਹਿੰਦੇ। ਠੀਕ ਹੈ, ਲਓ ਜੀ, ਪਿਓਰ ਕੋਟਨ ਦਾ ਸੂਟ ਹੈ। ਅਗਲਾ ਕਲਰ ਆ ਗਿਆ ਇਹਦੇ ਵਿੱਚ ਫਰੋਜ਼ੀ ਕਲਰ। ਠੀਕ ਹੈ, 850 ਪ੍ਰਾਈਸ ਰਹੇਗਾ। ਲਓ ਜੀ, ਨੈਕਸਟ ਕਲਰ ਫਿਰ ਯੈਲੋ, 850 ਪ੍ਰਾਈਸ ਰਹੇਗਾ। ਨੈਕਸਟ ਕਲਰ ਫਿਰ ਯੈਲੋ। ਹੈਲੋ ਜੀ, ਜਾਮ ਕਾਟਨ ਦੀ ਸ਼ਰਟ ਆ, ਬਹੁਤ ਹੀ ਸੋਹਣੀ ਜੀ, ਸੌਫਟ ਕੱਪੜਾ ਆਊਗਾ, ਰਿਓਨ ਦੀ ਬਾਟਮ ਆਊਗੀ, ਪਿਓਰ ਦਾ ਦੁਪੱਟਾ ਆਊਗਾ। ਠੀਕ ਹੈ ਜੀ, ਬਹੁਤ ਹੀ ਸੋਹਣਾ ਜਿਹਾ ਸੂਟ ਆ, ਪ੍ਰਾਈਸ ਲੱਗੇਗਾ ਜੀ 850। ਨੈਕਸਟ ਆ ਗਿਆ ਆਪਣੇ ਕੋਲ, ਲਓ ਜੀ, ਫਲਾਵਰ ਪ੍ਰਿੰਟ ਸੂਟ ਆ, ਪਿਓਰ ਦੁਪੱਟਾ। ਲਓ ਜੀ, ਠੀਕ ਹੈ, ਇਸ ਤਰ੍ਹਾਂ ਦਾ ਸੂਟ ਆਏਗਾ, ਬਹੁਤ ਹੀ ਸੋਹਣਾ ਕੱਪੜਾ ਇਹਦਾ, ਪ੍ਰਿੰਟ ਬਹੁਤ ਸੋਹਣਾ, ਸੂਟ ਆਲ ਓਵਰ ਆਏਗਾ ਤੇ ਨੀਚੇ ਆਏਗੀ ਔਰਗੈਂਜ਼ਾ ਲੈਸ ਤੇ ਲੈਸ ਦੇ ਉੱਪਰ ਐਮਬ੍ਰੋਇਡਰੀ ਵਰਕ ਤੇ ਪਿਓਰ ਸ਼ਿਫੋਨ ਦਾ ਦੁਪੱਟਾ। ਪਿਓਰ ਸ਼ਿਫੋਨ ਦਾ ਆ ਗਿਆ ਦੁਪੱਟਾ। ਪ੍ਰਾਈਸ ਲੱਗੇਗਾ ਜੀ 950 ਰੁਪਏ। ਪ੍ਰਾਈਸ ਧਿਆਨ ਨਾਲ ਚੈੱਕ ਕਰ ਲਿਆ ਕਰੋ ਹਰ ਸੂਟ ਦਾ। ਪਹਿਲਾਂ ਆਪਾਂ ਵੀਡੀਓ ਬਣਾਉਂਦੇ ਸੀ ਜਿਸ ਤਰ੍ਹਾਂ ਇੱਕ ਪ੍ਰਾਈਸ ਦੇ ਸੂਟਾਂ ਦੀ ਸਾਰੀ ਵੀਡੀਓ ਹੈ ਨਾ, ਤੇ ਹੁਣ ਆਪਣੇ ਕੋਲ ਜਿਵੇਂ ਥੋੜ੍ਹੇ ਥੋੜ੍ਹੇ ਪੀਸ ਰਹਿ ਗਏ ਨੇ, ਫਿਰ ਅਲੱਗ-ਅਲੱਗ ਪ੍ਰਾਈਸ ਆ ਜਾਂਦੇ ਨੇ। ਕਿਸੇ ਵਿੱਚ ਇੱਕ ਪੀਸ ਬਚੇ ਨੇ, ਕਿਸੇ ਦੇ ਵਿੱਚ ਦੋ ਪੀਸ ਬਚੇ ਨੇ, ਇਸ ਕਰਕੇ ਅਲੱਗ-ਅਲੱਗ ਪ੍ਰਾਈਸ ਦੇ ਸੂਟ ਨੇ। ਹਾਂਜੀ ਜੀ, ਠੀਕ ਹੈ, ਇਹ ਆ ਗਿਆ ਆਪਣੇ ਕੋਲ ਬਹੁਤ ਹੀ ਪਿਆਰੀ ਕੋਟਨ, ਬਹੁਤ ਹੀ ਸੋਹਣੀ ਕੋਟਨ ਤੇ ਕੋਟਨ ਦੇ ਉੱਪਰ ਪੈਨਲ ਸਾਈਡ ਵਿੱਚ ਐਮਬ੍ਰੋਇਡਰੀ ਵਰਕ ਆਏਗਾ। ਇਹਦੇ ਨਾਲ ਦੇ ਵੀ ਤਕਰੀਬਨ ਸਭ ਸੂਟ ਸੇਲ ਹੋ ਗਏ ਨੇ। ਹੈਲੋ, ਤੇ ਇਹਦੇ ਨਾਲ ਵੀ ਪਿਓਰ ਦੁਪੱਟਾ ਆਏਗਾ। ਇਹਦਾ ਦੁਪੱਟਾ ਬਹੁਤ ਵਾਓ ਵਾਲਾ, ਬਹੁਤ ਹੀ ਸੋਹਣਾ ਦੁਪੱਟਾ। ਇਹਦਾ ਸੂਟ ਦਾ ਪ੍ਰਾਈਸ 1050 ਲੱਗੂਗਾ। ਠੀਕ ਹੈ, ਨੈਕਸਟ ਸੂਟ ਜਿਹੜੇ ਆ ਗਏ, ਬਹੁਤ ਹੀ ਸੋਹਣੇ ਲਾਈਟ ਕਲਰ, ਪਿਓਰ ਕਾਟਨ, ਔਰ ਇਹਨਾਂ ਦੇ ਉੱਪਰ ਤੁਹਾਨੂੰ ਨਾ ਥ੍ਰੈਡ ਵਰਕ, ਮਤਲਬ ਨੋਟ ਵਰਕ ਮਿਲੂਗਾ। ਹੈਲੋ ਜੀ, ਜਿਸ ਤਰ੍ਹਾਂ ਹੱਥ ਨਾਲ ਬਣਿਆ ਗੰਢ ਤੋਪਾ ਹੁੰਦਾ ਨਾ, ਇਵੇਂ ਮਿਲੂਗਾ। ਗ੍ਰੇ ਕਲਰ ਆ ਗਿਆ, ਬਹੁਤ ਹੀ ਸੋਹਣਾ। ਹੈਲੋ ਜੀ, ਬੈਕ ਸਾਈਡ ਵੀ ਪ੍ਰਿੰਟ ਆਊਗਾ, ਫਰੰਟ ਸਾਈਡ ਵੀ ਡਿਜੀਟਲ ਪ੍ਰਿੰਟਿੰਗ ਆ। ਕਾਟਨ ਦੀ ਬਾਟਮ ਆਊਗੀ, ਮਸਲੀਨ ਦੁਪੱਟਾ ਆਊਗਾ। ਬਹੁਤ ਹੀ ਸੋਹਣਾ ਪ੍ਰਿੰਟਡ ਮਸਲੀਨ ਦੁਪੱਟਾ, ਠੀਕ ਹੈ। ਪੀਸ ਜ਼ਿਆਦਾ ਹੈ ਨਹੀਂ, ਇਸ ਕਰਕੇ ਜਲਦੀ ਜਲਦੀ ਆਰਡਰ ਕਰ ਲਓ। 950 ਪ੍ਰਾਈਸ ਰਹੇਗਾ, 950। ਸੈਕਿੰਡ ਕਲਰ ਇਹਦੇ ਵਿੱਚ ਆ ਗਿਆ ਇਹ ਵਾਲਾ, ਠੀਕ ਹੈ। ਇਹ ਥੋੜਾ ਜਿਹਾ ਆ ਗਿਆ ਸਕਿਨ ਗੋਲਡਨ ਜਿਹਾ ਕਲਰ ਆ ਗਿਆ, ਦੇਖ ਲਓ ਤੁਸੀਂ ਇਹ ਵਾਲਾ। ਤੇ ਨਾਲ ਮਸਲੀਨ ਦਾ ਦੁਪੱਟਾ ਆਊਗਾ ਗੋਲਡਨ ਕੰਨੀ ਵਾਲਾ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਆਊਗਾ, ਬਹੁਤ ਸੋਹਣਾ ਖੁੱਲੇ ਵਰ ਦਾ ਦੁਪੱਟਾ। 950 ਪ੍ਰਾਈਸ ਰਹੂਗਾ। ਨੈਕਸਟ ਆ ਗਿਆ ਜੀ ਆਪਣੇ ਕੋਲ ਜਾਮ ਦੇ ਉੱਪਰ ਰਿਓਨ ਕਾਟਨ, 950 ਪ੍ਰਾਈਸ। ਆ ਲਓ ਜੀ, ਠੀਕ ਹੈ। ਬੜਾ ਹੀ ਸੋਹਣਾ ਖਿੜਿਆ ਖਿੜਿਆ ਜਿਹਾ ਪ੍ਰਿੰਟ ਆ। ਇਹਦੇ ਉੱਪਰ ਬਾਦਲਾ ਵਰਕ ਆਊਗਾ, ਠੀਕ ਹੈ। ਸਾਰਾ ਹਾਈਲਾਈਟ ਕੀਤਾ ਹੋਇਆ ਇਹਨੂੰ ਬਾਦਲੇ ਦੇ ਨਾਲ ਤੇ ਦੁਪੱਟਾ ਆਊਗਾ ਸ਼ਿਫੋਨ ਦਾ ਨਾਲ। ਹਲੋ ਜੀ, ਸ਼ਿਫੋਨ ਦਾ ਦੁਪੱਟਾ ਆਊਗਾ। ਵਾਓ ਵਾਲਾ ਸੂਟ ਆ, ਬਹੁਤ ਹੀ ਪਿਆਰਾ। ਰਿਓਨ ਦੀ ਬਾਟਮ ਆਊਗੀ, 950 ਪ੍ਰਾਈਸ ਆਊਗਾ। ਨੈਕਸਟ ਆ ਗਿਆ ਜੀ ਆਪਣੇ ਕੋਲ ਪਿਓਰ ਦੁਪੱਟੇ 'ਚ ਪਿਓਰ ਕਾਟਨ ਦਾ ਸੂਟ। ਹੈਲੋ ਜੀ, 950 ਪ੍ਰਾਈਸ ਰਹੂਗਾ। ਘੇਰੇ ਦੇ ਉੱਪਰ ਐਮਬ੍ਰੋਇਡਰੀ ਵਰਕ ਆਊਗਾ, ਠੀਕ ਹੈ। ਆਲ ਓਵਰ ਸੂਟ ਹੋਊਗਾ, ਪਿਓਰ ਸ਼ਿਫੋਨ ਦੁਪੱਟਾ ਹੋਊਗਾ ਨਾਲ, ਠੀਕ ਹੈ। ਪਿਓਰ ਦਾ ਸ਼ਿਫੋਨ ਦਾ ਦੁਪੱਟਾ ਆਊਗਾ ਨਾਲ। ਓਕੇ ਜੀ, ਆਲ ਓਵਰ ਸੂਟ, ਦੋ ਕਲਰ ਅਵੇਲੇਬਲ ਨੇ। ਹਲੋ ਜੀ, ਦੂਸਰਾ ਕਲਰ ਆ ਗਿਆ ਇਹ ਵਾਲਾ, ਠੀਕ ਹੈ। ਇਹ ਕਾਫੀ ਵੀ ਨਹੀਂ ਹੈ, ਮਹਿੰਦੀ ਵੀ ਨਹੀਂ ਹੈ, ਬਹੁਤ ਹੀ ਸੋਹਣਾ ਜਿਹਾ ਕਲਰ ਆ। ਹਲੋ ਜੀ, ਤੇ ਘੇਰੇ ਦੇ ਉੱਪਰ ਵਰਕ ਮਿਲੂਗਾ, 950 ਪ੍ਰਾਈਸ ਰਹੂਗਾ, ਠੀਕ ਹੈ ਜੀ। ਹਲੋ, ਵੈਸੇ 1050 ਦਾ ਸੀਗਾ, ਇੱਥੇ ਲੈਸ ਕਰ ਦਿੱਤੀ ਹੈ। ਲਓ ਜੀ, ਇਹ ਵਾਲਾ ਸੂਟ ਆਪਣੇ ਕੋਲ ਸਿੰਗਲ ਹੀ ਪੀਸ ਰਹਿ ਗਿਆ। ਆਪਾਂ ਇਹਨਾਂ ਦੀ ਕੱਲ ਵੀਡੀਓ ਪਾਈ ਸੀ, ਹਨਾ, ਕੱਲ ਪਰਸੋਂ ਸ਼ਾਇਦ, ਸੈਟਰਡੇ ਨਾਈਟ। ਤੇ ਆਪਣੇ ਕੋਲ ਇਹਦੇ ਵਿੱਚ ਕਾਫੀ ਸਾਰਾ ਸਟਾਕ ਹੀ, ਹਰ ਪੀਸ ਦੇ ਵਿੱਚ ਦੋ ਦੋ ਕਲਰ ਅਵੇਲੇਬਲ ਸੀ, ਬਟ ਇਸ ਟਾਈਮ ਆਪਣੇ ਕੋਲ ਇੱਕੋ ਹੀ ਸਿੰਗਲ ਹੀ ਕਲਰ ਅਵੇਲੇਬਲ ਰਹਿ ਗਿਆ, ਪਿੰਕ ਕਲਰ। 1250 ਪ੍ਰਾਈਸ ਹੈ, 1150 ਲੱਗੇਗਾ। ਇਹ ਆ ਗਿਆ ਦੁਪੱਟਾ ਨਾਲ ਮਸਲੀਨ ਦਾ, ਠੀਕ ਹੈ ਜੀ। Single colour available. Next ਆ ਗਿਆ ਜੀ ਆਪਣੇ ਕੋਲ ਇੱਕੋ ਹੀ ਕਲਰ ਅਵੇਲੇਬਲ ਆ, light off white colour, shimmer cotton ਦੇ ਉੱਪਰ। ਹਾਂਜੀ, ਸ਼ਿਮਰ ਕਾਟਨ ਆ ਗਿਆ ਤੇ ਉੱਪਰ ਆ ਗਿਆ ਸਾਰਾ ਹਾਈਲਾਈਟ ਕੀਤਾ ਹੋਇਆ ਇਹਨੂੰ ਨਲਕੀ ਵਰਕ ਦੇ ਨਾਲ, ਠੀਕ ਹੈ, ਕਟਦਾਣੇ ਦੇ ਨਾਲ, ਤੇ ਨਾਲ ਆ ਗਿਆ ਆਫ ਵਾਈਟ ਦੁਪੱਟਾ। ਹਲੋ ਜੀ, ਠੀਕ ਹੈ, ਬਹੁਤ ਹੀ ਸੋਹਣਾ ਸੂਟ ਹੈ। 1250 ਪ੍ਰਾਈਸ ਲੱਗੇਗਾ ਇਸ ਸੂਟ ਦਾ।
ਨੈਕਸਟ ਸੂਟ ਆ ਗਿਆ ਜੀ ਆਪਣੇ ਕੋਲ ਸਿੰਗਲ ਕਲਰ ਅਵੇਲੇਬਲ, ਤਮੰਨਾ ਬ੍ਰਾਂਡ ਦਾ ਸੂਟ ਆ, ਆਰਕੰਡੀ ਦਾ, ਠੀਕ ਹੈ। ਇੱਕ ਇੱਕ ਦੋ ਦੋ ਪੀਸ ਹੀ ਰਹਿ ਗਏ ਆਪਣੇ ਕੋਲ, ਹਨਾ। ਆਰਕੰਡੀ ਦਾ ਸੂਟ ਆ, ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਜੇ। ਇਹ ਕਲਰ ਜਿਹੜੇ ਬ੍ਰਾਂਡ ਦੇ ਹੁੰਦੇ ਨੇ, ਕੁਛ ਜ਼ਿਆਦਾ ਹੀ ਖਿੜ ਕੇ ਆਉਂਦੇ ਆ। ਤੇ ਇਹ ਆਊਗੀ ਇਹਦੇ ਨਾਲ ਬਾਟਮ, ਠੀਕ ਹੈ। ਤੇ ਇਹ ਆਊਗੀ ਇਹਦੀ ਸ਼ਰਟ, ਡਾਰਕ ਕਲਰ ਵਾਲੀ, ਲਾਈਟ ਕਲਰ ਵਾਲੀ ਬਾਟਮ ਆਊਗੀ। ਦੁਪੱਟਾ ਬਹੁਤ ਹੀ ਪਿਆਰਾ ਮਸਲੀਨ ਦਾ ਆਊਗਾ, 1450 ਪ੍ਰਾਈਸ ਲੱਗੂਗਾ। ਲਓ ਜੀ, ਸਿੰਗਲ ਪੀਸ ਅਵੇਲੇਬਲ, ਤਮੰਨਾ ਬ੍ਰਾਂਡ ਦਾ ਸੂਟ, ਤਮੰਨਾ ਬ੍ਰਾਂਡ ਦਾ ਸੂਟ, ਆਰ ਕੰਡੀ ਦਾ ਸੂਟ ਤੇ ਪ੍ਰਾਈਸ ਲੱਗੇਗਾ ਜੀ 1450 ਰੁਪਏ। ਇਹ ਸੀਗੇ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।